ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ CORRESPONDENTS ਵਰਲਡ। ਜੇਕਰ ਗੱਲ ਕਰੀਏ ਆਮ ਬਾਜ਼ਾਰਾਂ ਦੇ ਵਿੱਚ ਆ ਰਹੀਆਂ ਸਮੱਸਿਆ ਨੂੰ ਲੈ ਕੇ ਅ, ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਦਾ ਹੈ, ਜਿਹੜੀਆਂ ਅ, ਬਾਜ਼ਾਰਾਂ ਦੇ ਵਿੱਚ ਟ੍ਰੈਫਿਕ ਹੈਗੀ ਆ ਜੋ ਕਿ ਲੋਕਾਂ ਦੇ ਲਈ ਦਿਨ ਬ ਦਿਨ ਪਰੇਸ਼ਾਨੀ ਦਾ ਕਾਰਨ ਬਣਦੀ ਜਾ ਰਹੀ ਹੈ। ਅੱਜ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਅ, ਪ੍ਰਧਾਨ ਗੁਰਪਿਆਰ ਸਿੰਘ ਜੱਗੀ, ਜਿਹੜੇ ਕਿ ਅ, ਪ੍ਰਧਾਨ ਨੇ ਪਟਿਆਲਾ spare part auto ਅ, ਡੀਲਰ ਐਸੋਸੀਏਸ਼ਨ ਦੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਹਿਣਾ ਚਾਹੁੰਦੇ ਆ। ਸਰਕਾਰਾਂ ਜਿਹੜੇ ਅ, ਵਪਾਰੀ ਨੇ ਉਹਨਾਂ ਤੋਂ ਟੈਕਸ ਵਗੈਰਾ ਤਾਂ ਵਕੂ- ਵਸੂਲ ਕਰ ਲੈਂਦੀਆਂ, ਪਰ ਸਹੂਲਤਾਂ ਦੇ ਨਾਮ ਤੇ ਉਹਨਾਂ ਨੂੰ ਕੁਛ ਨਹੀਂ ਦੇ ਰਹੇ। ਸਾਡੇ ਨਾਲ ਨੇ ਗੁਰਪਿਆਰ ਸਿੰਘ ਜੱਗੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਸਮੱਸਿਆ ਹੈਗੀ ਆ?
ਮੈਂ ਗੁਰਪਿਆਰ ਸਿੰਘ ਜੱਗੀ, ਪ੍ਰਧਾਨ Patiala spare part dealer association ਔਰ ਪਟਿਆਲਾ ਵਪਾਰ ਮੰਡਲ ਵਰਕਿੰਗ ਪ੍ਰੈਜ਼ੀਡੈਂਟ। ਇੱਕ ਵਪਾਰੀਆਂ ਨੂੰ ਬਹੁਤ ਦਿੱਕਤਾਂ ਆ ਰਹੀਆਂ, ਖਾਸ ਕਰਕੇ ਟ੍ਰੈਫਿਕ ਦੀ। ਟ੍ਰੈਫਿਕ ਦੀ ਸਾਈ ਮਾਰਕੀਟ 'ਚ ਤਾਂ ਬਹੁਤ ਹੀ ਸਮੱਸਿਆ ਔਰ ਬੇੜਾ ਰੋਡ 'ਤੇ ਵੀ। ਸਾਈ ਮਾਰਕੀਟ 'ਚ ਇਹ ਸਮੱਸਿਆ ਕਿ ਇਹ ਪਹਿਲਾਂ ਵੀ ਗੌਰਮੈਂਟ ਵੱਲੋਂ ਪਾਸ ਕੀਤਾ ਗਿਆ ਸੀ ਵਨ ਵੇ, ਪਰ ਲਾਗੂ ਨਹੀਂ ਹੁੰਦਾ। ਲਾਗੂ ਹੁੰਦਾ ਦੋ ਦਿਨ, ਫਿਰ ਕੋਈ ਨਾ ਕੋਈ ਅੜਚਨ ਪੈ ਜਾਂਦੀ ਹੈ, ਉਹ ਬੰਦ ਹੋ ਜਾਂਦਾ। ਮੇਰੀ ਇਹੀ ਸਰਕਾਰ ਨੂੰ ਅਪੀਲ ਹੈ, ਇੱਕ ਤਾਂ ਇਹਨੂੰ ਵਨ ਵੇ ਕੀਤਾ ਜਾਏ। ਦੂਜੀ ਮੇਰੇ ਜਿਹੜੇ ਦੁਕਾਨਦਾਰ ਭਰਾ ਵੀ ਹੈ, ਉਹ ਵੀ ਕੁਛ ਨਾ ਕੁਛ ਹਟਦੇ ਨਹੀਂ, ਜਾਂ ਮਿਸਤਰੀ ਭਰਾ ਜਿਹੜੇ ਸੜਕ 'ਤੇ ਗੱਡੀਆਂ ਲਾ ਕੇ ਖੋਲ੍ਹਦੇ ਹੈ, ਉਹਨਾਂ ਨੂੰ ਵੀ ਮੈਂ ਬਿਲਕੁਲ ਕਹਾਂਗਾ ਵੀ ਮਨ੍ਹਾ ਕਰਾਂਗਾ, ਇਹ ਨਹੀਂ ਕਰਨਾ ਚਾਹੀਦਾ। ਅਤੇ ਜੇ ਉਹ ਨਹੀਂ ਮੰਨਦੇ, ਜਿਹੜੇ ਲੋਕ ਜ਼ਬਰਦਸਤੀ ਸੜਕਾਂ 'ਤੇ ਗੱਡੀਆਂ ਪਾਰ ਕਰਦੇ ਹੈ, ਪ੍ਰਸ਼ਾਸਨ ਵੀ ਉਹਨਾਂ ਨੂੰ ਦੇਖੇ, ਕੋਈ ਚਲਾਨ ਕੱਟੇ, ਕੋਈ ਸਿਸਟਮ ਲਿਆਵੇ, ਚਾਹੇ ਉਹਦੇ 'ਚ ਕੋਈ ਵੀ ਸ਼ਾਮਲ ਹੈ, ਜੇ ਦੁ ਕੋਈ ਅਧਿਕਾਰੀ ਸ਼ਾਮਲ ਹੈ, ਦੁਕਾਨਦਾਰ ਸ਼ਾਮਲ ਹੈ, ਸਾਰਿਆਂ ਨੂੰ ਪਿਆਰ ਨਾਲ ਸਮਝਾ ਕੇ ਇਹ ਕੀਤਾ ਜਾਏ, ਤਾਂ ਜੋ ਆਪਾਂ ਆਪਣੇ ਪਟਿਆਲੇ ਲਈ ਬਹੁਤ ਸੋਹਣੀ ਮਾਰਕੀਟ ਜਿਹੜੀ ਸਾਡੀ ਹੈਗੀ ਆ, ਇਹਨੂੰ ਹੋਰ ਸੋਹਣਾ ਬਣਾਇਆ ਜਾਵੇ। ਜਿਹੜਾ ਟ੍ਰੈਫਿਕ ਹੈ, ਟ੍ਰੈਫਿਕ ਅਨਾਰਦਾਨੇ ਚੌਂਕ ਤੋਂ ਇੱਧਰੋਂ, ਬੇੜਾ ਰੋਡ ਤੋਂ ਇੱਧਰੋਂ ਵੀ ਬਹੁਤ ਸਮੱਸਿਆ ਟ੍ਰੈਫਿਕ ਨਿਕਲਣ ਦੀ, ਕਰਨ ਦੀ। ਇਹ ਵੀ ਮੈਂ ਗੌਰਮੈਂਟ ਨੂੰ ਕਹਾਂਗਾ ਕਿ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਵੀ ਇਹ ਥੋੜ੍ਹਾ ਜਿਹਾ ਇਹਦੇ ਕੰਨੀ ਧਿਆਨ ਦੇ ਕੇ, ਇੱਕ ਜਿਹੜਾ ਸਾਈ ਮਾਰਕੀਟ ਹੈ ਵੀ ਇਹ ਪੁਰਾਣੀ ਇਹ ਗੌਰਮੈਂਟ ਨੇ ਇੱਕ ਪਾਸ ਕਰਤਾ ਸੀ, ਖੰਭੇ ਵੀ ਪਿੱਛੇ ਕਰਤੇ, ਸਾਰਾ ਕੁਛ ਕੀਤਾ ਹੋਇਆ, ਪਾਰਕ ਵੀ ਪਿੱਛੇ ਕਰਤਾ, ਲੇਕਿਨ ਅੱਗੇ ਦਾ ਕੰਮ ਥੋੜ੍ਹਾ ਜਿਹਾ ਰਹਿੰਦਾ, ਉਹ ਵੀ ਕੰਪਲੀਟ ਕਰਕੇ ਸੜਕ ਹੋਰ ਚੌੜੀ ਕੀਤੀ ਜਾਵੇ ਅਤੇ ਨਿਸ਼ਾਨੀਆਂ ਲਾਏ ਜਾਣ ਅਤੇ ਇਸ ਤੋਂ ਅੱਗੇ ਵੀ ਗੱਡੀ ਸੜਕ 'ਤੇ ਪਾਰਕ ਨਾ ਕੀਤੀ ਜਾਏ, ਤਾਂ ਜੋ ਇੱਕ ਸਾਈਡ ਦੇ ਦੁਕਾਨਦਾਰਾਂ ਨੂੰ ਤਾਂ ਫੁੱਲ ਫੈਸਿਲਿਟੀ ਹੈ ਗੱਡੀਆਂ ਖੜ੍ਹੀ ਕਰਨ ਦੀ, ਦੂਜੀ ਸਾਈਡ ਦੇ ਦੁਕਾਨਦਾਰਾਂ ਨੂੰ ਕੋਈ ਵੀ ਫੈਸਿਲਿਟੀ ਨਹੀਂ ਹੈ। ਕੋਈ ਸਕੂਟਰ ਖੜ੍ਹਾ ਕਰਨਾ ਵੀ ਉਹਨਾਂ ਲਈ ਬੜਾ ਮੁਸ਼ਕਿਲ ਹੈ। ਮੈਂ ਚਾਹਾਂਗਾ ਗੌਰਮੈਂਟ, ਪੰਜਾਬ ਸਰਕਾਰ ਇਸ ਕੰਨੀ ਧਿਆਨ ਦੇਵੇ ਅਤੇ ਵਪਾਰੀਆਂ ਨੂੰ ਆਉਂਦੀਆਂ ਔਕੜਾਂ ਦਾ ਧਿਆਨ ਹੱਲ ਕੀਤਾ ਜਾਵੇ।
ਜੇ ਆਪਾਂ ਗੱਲ ਕਰੀਏ ਅ, ਪੁੱਡਾ ਦੀ, ਪੁੱਡਾ ਵੱਲੋਂ ਇਹ ਮਾਰਕੀਟ ਤਿਆਰ ਕੀਤੀ ਗਈ ਸੀ, ਸਾਈ ਮਾਰਕੀਟ। ਉਹਨਾਂ ਵੱਲੋਂ ਜਿਹੜੀ ਜਦੋਂ ਦੀ ਮਾਰਕੀਟ ਤਿਆਰ ਕੀਤੀ ਆ, ਅ, ਜਿਹੜੇ ਵਪਾਰੀ ਨੇ ਉਹਨਾਂ ਦੀਆਂ ਸੁਵਿਧਾਵਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ?
ਪੁੱਡਾ ਵੱਲੋਂ ਕੋਈ ਵੀ ਸਹੂਲਤ ਨਹੀਂ ਦਿੱਤੀ ਗਈ ਜੀ ਮਾਰਕੀਟ ਨੂੰ। ਪੁੱਡਾ ਸਿਰਫ ਆਪਣੇ ਪੈਸੇ ਕਮਾਉਣ, ਟੈਕਸ, ਪ੍ਰਾਪਰਟੀ ਟੈਕਸ। ਹੁਣ ਦੇਖੋ, ਪੰਜਾਬ ਸਰਕਾਰ ਕਹਿ ਰਹੀ ਹੈ, ਕਾਰਪੋਰੇਸ਼ਨ ਪੰਜਾਬ, ਪ੍ਰਾਪਰਟੀ ਟੈਕਸ ਅਸੀਂ ਕੈਂਪ ਲਾ ਕੇ ਸਾਰੇ ਦੁਕਾਨਦਾਰਾਂ ਨੂੰ ਸਮਝਾ ਕੇ ਤੁਹਾਡਾ ਪ੍ਰਾਪਰਟੀ ਟੈਕਸ ਭਰਾ ਤਾ, ਪਰ ਅਗਰ ਫੈਸਿਲਿਟੀ ਦੇ ਨਾਂ 'ਤੇ ਦੇਖਦੇ ਹਾਂ, ਨਾ ਸੜਕਾਂ, ਪਾਣੀ ਪਾਣੀ ਇੰਨਾ ਨਾ ਖੜ੍ਹਾ ਹੈ, ਮਲਬਾ ਖੜ੍ਹਾ ਹੈ। ਅਗਰ ਸਹੀ ਢੰਗ ਜਾਏ ਲਾਇਆ ਜਾਏ ਤਾਂ ਕਰੋੜਾਂ ਰੁਪਏ ਦੇ ਕਰੋੜਾਂ ਰੁਪਏ ਲਾ ਕੇ ਸ਼ੋਰੂਮ ਤਿਆਰ ਕੀਤੇ ਹੈ, ਲੇਕਿਨ ਉਹਨਾਂ ਦੀ ਬਾਹਰਲੀ ਜਿਹੜੀ ਜ਼ਿੰਦਗੀ ਆ ਉਹ ਨਰਕ ਵਰਗੀ ਹੈ। ਅਤੇ ਮੈਂ ਇਹੀ ਅਪੀਲ ਕਰਾਂਗਾ। ਅਤੇ ਕਬਾੜੀ ਮਾਰਕੀਟ ਦਾ ਹਾਲ ਦੇਖੋ, ਉਹ ਵੀ ਰੋਜ਼ ਅਸੀਂ ਖਬਰਾਂ 'ਚ ਦੇਖਦੇ ਹਾਂ ਕਿ ਇੱਕ ਮੀਂਹ ਪੈਣ ਨਾਲ ਨਰਕ ਭਰੀ ਜ਼ਿੰਦਗੀ ਹੈ। ਮੈਂ ਗੌਰਮੈਂਟ ਨੂੰ ਕਹਾਂਗਾ ਕਿ ਸਾਡੀ ਸਾਈ ਮਾਰਕੀਟ ਦਾ ਤਾਂ ਪੂਰਾ ਪ੍ਰੋਪਰ ਧਿਆਨ ਦੇ ਕੇ ਅਤੇ ਸਾਰਾ ਪਟਿਆਲੇ ਦਾ ਸਵੱਛ ਔਰ ਵਧੀਆ ਬਣਾਇਆ ਜਾਣ, ਜੋ ਕਿ ਸੁਪਨਾ ਵੀ ਹੈ ਪੰਜਾਬ ਸਰਕਾਰ ਦਾ। ਸਾਡੇ ਮੇਅਰ ਕੁੰਦਨ ਗੋਗੀਆ ਜੀ ਲੱਗੇ ਵੀ ਹੋਏ ਆ। ਉਹਨਾਂ ਨੂੰ ਇੱਕ ਵਾਰੀ ਅਸੀਂ ਅਪੀਲ ਕੀਤੀ ਸੀ ਵੀ ਕਬਾੜੀ ਮਾਰਕੀਟ 'ਚੋਂ ਪਾਣੀ ਕੱਢਿਆ ਜਾਏ, ਉਹਨਾਂ ਨੇ ਕੱਢਿਆ, ਪਰ ਹਰ ਵਾਰੀ ਕਹਿਣਾ ਪੈਂਦਾ ਜਦ ਕਿ ਉਹ ਪੁੱਡਾ ਦੇ ਅਧੀਨ ਹੈ ਔਰ ਪੁੱਡਾ ਮੇਰੇ ਹਿਸਾਬ ਸਿਰ ਕੁਛ ਵੀ ਨਹੀਂ ਕਰ ਰਿਹਾ। ਮੈਂ ਅਪੀਲ ਕਰਾਂਗਾ ਪੁੱਡਾ ਵਾਲਿਆਂ ਨੂੰ ਵੀ ਥੋੜ੍ਹਾ ਜਿਹਾ ਧਿਆਨ ਦੇਣ।
ਜੇ ਆਪਾਂ ਸਪੇਅਰ ਪਾਰਟ ਡੀਲਰ ਐਸੋਸੀਏਸ਼ਨ ਦੇ ਜਿਹੜੇ ਮੈਂਬਰਸ ਨੇ ਉਹਨਾਂ ਦੀ ਗੱਲ ਕਰੀਏ, ਕਿੰਨੀ ਗਿਣਤੀ ਆ ਤੇ ਉਹਨਾਂ ਦੀਆਂ ਹੋਰ ਸਮੱਸਿਆਵਾਂ ਜਿਵੇਂ ਸਿਕਿਉਰਿਟੀ ਨੂੰ ਲੈ ਕੇ ਹੋਵੇ, ਲਾਈਟਾਂ, ਸੀਵਰੇਜ, ਹੋਰ ਕਿਹੜੀਆਂ-ਕਿਹੜੀਆਂ ਸਮੱਸਿਆ ਆ ਰਹੀਆਂ ਨੇ?
ਸਾਡੀ ਐਸੋਸੀਏਸ਼ਨ ਦੇ ਅਪਰੋਕਸੀਮੇਟ ਦੋ ਸੌ ਮੈਂਬਰ ਹੈ ਜੀ। ਦੋ ਸੌ ਮੈਂਬਰ ਦਾ ਮਤਲਬ ਹੈ ਦੋ ਸੌ ਫੈਮਲੀਆਂ, ਦੋ ਸੌ ਫੈਮਿਲੀ ਦਾ ਮਤਲਬ ਹੈ ਹਜ਼ਾਰ ਬੰਦਾ ਘੱਟੋ ਘੱਟ ਸਾਡੇ ਨਾਲ ਅਟੈਚ ਹੈ। ਅਤੇ ਜਿਹੜੀ ਫੈਸਿਲਿਟੀ ਹੈ, ਦੇਖੋ ਸੀਵਰੇਜ ਦੀ ਸਮੱਸਿਆ ਤਾਂ ਰਹਿੰਦੀ ਹੈ, ਉਹ ਜਦੋਂ ਅਸੀਂ ਕਾਰਪੋਰੇਸ਼ਨ ਨੂੰ ਸ਼ਿਕਾਇਤ ਕਰਦੇ ਹਾਂ ਜਾਂ ਚਲੋ ਸਾਡੇ ਮੌਕੇ 'ਤੇ ਸੁਣ ਕੇ ਹੱਲ ਹੁੰਦੀ ਹੈ, ਪਰ ਉਹ ਟੈਂਪਰੇਰੀ ਹੱਲ ਹੋ ਜਾਂਦਾ, ਸਾਨੂੰ ਹੱਲ ਹੋ ਵੀ ਜਾਂਦਾ। ਅਸੀਂ ਉਹ ਚਾਹਾਂਗੇ ਲਾਈਟਾਂ ਦੀ ਸਮੱਸਿਆ ਜਾਂ ਸਿਕਿਉਰਿਟੀ ਦੀ ਸਮੱਸਿਆ ਜ਼ਰੂਰ ਹੈ, ਕਿਉਂਕਿ ਸਾਈ ਮਾਰਕੀਟ 'ਚ ਪਹਿਲਾਂ ਵੀ ਗੱਡੀਆਂ ਦੇ ਸ਼ੀਸ਼ੇ ਭੰਨ ਕੇ ਬੈਟਰੀਆਂ ਅਤੇ ਹੋਰ ਚੋਰੀ ਕਰਕੇ ਲੈ ਗਏ ਸਮਾਨ। ਹੁਣ ਇੱਕ ਗੱਡੀ ਅਲਟੋ ਕਾਰ ਅੱਜ ਦਸ ਪੰਦਰਾਂ ਦਿਨ ਹੋ ਗਏ ਚੋਰੀ ਹੋਏ ਨੂੰ, ਮਿਸਤਰੀ ਕੋਲ ਖੜ੍ਹੀ ਹੁੰਦੀ ਹੈ। ਸਾਈ ਮਾਰਕੀਟ 'ਚ ਜਿਹੜੇ ਮਿਸਤਰੀ ਭਰਾ ਹੈ ਸਾਡੇ, ਸਭ ਨੂੰ ਪਤਾ ਕਿ ਇਹਨਾਂ ਕੋਲ ਗੈਰਾਜ ਨਹੀਂ ਹੈ, ਛੋਟੇ ਛੋਟੇ ਬੂਥ ਹੈ, ਇਹ ਗੱਡੀਆਂ ਬਾਹਰ ਖੜ੍ਹਦੀਆਂ। ਦੁਕਾਨ ਕਸਟਮਰ ਆ ਕੇ ਗੱਡੀ ਖੜ੍ਹੀ ਕਰ ਜਾਂਦਾ। ਇੱਕ ਕਸਟਮਰ ਇੱਕ ਗੱਡੀ ਖੜ੍ਹੀ ਕਰ ਗਿਆ ਚਾਰ ਮਹੀਨੇ ਤੋਂ, ਚਾਰ ਮਹੀਨੇ ਤੋਂ ਉਹਦੀ ਮਿਹਨਤ ਕਰ ਰਹੇ ਆ ਮਿਸਤਰੀ, ਗੱਡੀ ਨਹੀਂ ਲੈ ਕੇ ਜਾ ਰਹੇ। ਹੁਣ ਉਹ ਗੱਡੀ ਕੋਈ ਬਾਹਰੋਂ ਬਾਹਰ ਚੋਰੀ ਕਰਕੇ ਲੈ ਗਿਆ। ਹੁਣ ਉਹ ਬੰਦਾ ਪੁਲਿਸ ਨੂੰ ਦਬਾਅ ਪਵਾ ਕੇ ਮਿਸਤਰੀਆਂ ਨੂੰ ਕਹਿੰਦਾ ਜੀ ਤੁਸੀਂ ਲੱਭ ਕੇ ਲਿਆਓ। ਕੀ ਗੱਡੀ ਚੋਰੀ ਦੀ ਗੱਡੀ ਲੱਭਣਾ ਮਿਸਤਰੀਆਂ ਦਾ ਕੰਮ ਹੈ? ਮੈਂ ਨਹੀਂ ਮੰਨਦਾ ਵੀ ਕੋਈ ਮਿਸਤਰੀਆਂ ਦਾ ਕੰਮ ਹੈ ਗੱਡੀ ਦੀ ਚੋਰੀ ਦੀ ਲੱਭਣਾ। ਪਹਿਲਾਂ ਤਾਂ ਉਹ ਚਾਰ ਮਹੀਨੇ ਕਿੱਥੇ ਸੀ, ਉਹ ਕਿਉਂ ਨਹੀਂ ਆਪਣੀ ਗੱਡੀ ਲੈਣ ਆਇਆ? ਇਹ ਬਹੁਤ ਧੱਕਾ ਕਈ ਵਾਰੀ ਦੁਕਾਨਦਾਰਾਂ ਨਾਲ, ਐਸੋ ਮਿਸਤਰੀਆਂ ਨਾਲ ਅਤੇ ਇਸ ਲੇਬਲ 'ਤੇ ਕਾਫੀ ਹੁੰਦਾ, ਜਿਸ ਨੂੰ ਅਸੀਂ ਪਰਮਾਤਮਾ ਦੀ ਦਇਆ ਨਾਲ ਸਾਰਾ ਸੋਹਣਾ ਨਿਬੜਦੇ ਹਾਂ। ਸਾਨੂੰ ਪ੍ਰਸ਼ਾਸਨ ਵੱਲੋਂ ਹੈ ਸਪੋਰਟ ਵੀ ਮਿਲਦੀ ਹੈ, ਪਰ ਕਈ ਜਗ੍ਹਾ 'ਤੇ ਅਸੀਂ ਹਜੇ ਵੀ ਚਾਹਾਂਗੇ ਕਿ ਉਹ ਸਾਨੂੰ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹਨ ਅਤੇ ਸਾਡੇ ਜੋ ਸਾਡੀਆਂ ਦਿੱਕਤਾਂ ਆਉਂਦੀਆਂ ਉਹਨੂੰ ਹੱਲ ਕਰਨ।
ਮਾਨਯੋਗ ਜਿਹੜੇ ਵਿਧਾਇਕ ਸਾਹਿਬ ਨੇ ਅਜੀਤਪਾਲ ਸਿੰਘ ਕੋਹਲੀ, ਵੋਟਾਂ ਵੇਲੇ ਐਮਪੀ ਵੋਟਾਂ ਲੰਘੀਆਂ ਨੇ, ਇਸ ਤੋਂ ਇਲਾਵਾ ਐਮਐਲਏ ਵੋਟਾਂ ਲੰਘੀਆਂ ਨੇ, ਨਗਰ ਨਿਗਮ ਦੀਆਂ ਵੋਟਾਂ ਲੰਘੀਆਂ, ਉਹਨਾਂ ਨੇ ਸਾਡੇ ਤੁਹਾਡੇ ਨਾਲ ਵਾਅਦੇ ਕੀਤੇ ਹੋਣਗੇ, ਕੀ ਉਹਨਾਂ ਨੂੰ ਵਾਅਦੇ ਯਾਦ ਕਰਾਉਣੇ ਚਾਹੋਗੇ ਜਿਹੜੇ ਕੀਤੇ ਸੀ?
ਸਰਦਾਰ ਜੀਤਪਾਲ ਸਿੰਘ ਕੋਹਲੀ ਸਾਡੇ ਐਮ ਐਲ ਏ ਜਿਹੜੇ ਵਾਅਦੇ ਕਰ ਗਏ ਸੀ, ਕੁਛ ਕਰਦੇ ਹੈ, ਕੁਛ ਉਹਨਾਂ ਦੇ ਵੱਸ 'ਚ ਨਹੀਂ ਹੁੰਦੇ ਜੀ।